ਬੱਚੇ ਨੇ ਮੈਨੂੰ ਦੇਖਿਆ ਹੋਊਗਾ, ਪਹਿਲਾਂ ਇਹਦਾ ਮੂੰਹ ਕੁੱਟਿਆ ਹੋਊਗਾ, ਫਿਰ ਉਹਦੀਆਂ ਦੋ ਬਾਜਾਂ ਨਿਕਲੀਆਂ, "ਭੂਆ ਬਚਾ ਲਾ ਮੈਨੂੰ, ਭੂਆ ਬਚਾ ਲਾ, ਮੇਰੇ ਨਾਲ ਗਲਤ ਕੰਮ ਕਰਨ ਲੱਗਾ ਇਹ", ਏਦਾਂ ਬੋਲਿਆ ਵੀ। 3-3 ਵਜੇ ਤੱਕ ਇਹ ਸੁੱਤਾ ਨਹੀਂ, ਪੂਰਾ ਦਿਨ ਗਲੀ 'ਚ ਘੁੰਮਦਾ ਇਹ, ਪਤਾ ਨਹੀਂ ਕੀ ਲੱਭਦਾ ਰਹਿੰਦਾ ਇਹ।
ਕੌਣ ਹੈਗਾ ਪ੍ਰਵਾਸੀ ਇਹ?
ਪ੍ਰਵਾਸੀ ਹੈ ਜੀ।
ਅੱਛਾ, ਕਿੱਥੇ ਕੰਮ ਕਰਦਾ, ਕੁਝ ਪਤਾ ਲੱਗਾ?
ਇਹ ਨਹੀਂ ਪਤਾ ਲੱਗਿਆ ਜੀ।
ਨਾਮ ਵਗੈਰਾ? ਇਹ ਕਿਹੜਾ ਪਿੰਡ ਹੈਗਾ ਜੀ?
ਇਹ ਬਾਗਪੁਰ ਹੈ ਜੀ।
ਅੱਛਾ ਜੀ, ਇਨਫੋਰਮੇਸ਼ਨ ਕਿਹਨੇ ਦਿੱਤੀ ਸੀਗੀ?
ਇਨਫੋਰਮੇਸ਼ਨ ਪਿੰਡ ਤੋਂ ਹੀ ਆਈ ਸੀਗੀ ਮੋਬਾਈਲ ਤੇ। ਇਹਨਾਂ ਨੇ ਕਿਹਾ ਵੀ ਇੱਕ ਪ੍ਰਵਾਸੀ ਮਜ਼ਦੂਰ ਹੈ ਜੋ ਕਿ ਕਿਸੇ ਅੰਗਹੀਣ ਬੱਚੇ ਨਾਲ ਕੋਈ ਗਲਤ ਕੰਮ ਕਰਨ ਲੱਗਾ ਤੇ ਜਿਸ ਨੂੰ ਅਸੀਂ ਪੁੱਛ ਪੜਤਾਲ ਲਈ ਨਾਲ ਲਿਜਾ ਰਹੇ ਹਾਂ, ਥਾਣੇ ਜਾ ਕੇ ਇਹਦੀ ਪੁੱਛ ਪੜਤਾਲ ਕਰਦੇ ਹਾਂ।
ਕੋਈ ਇਹਦੀ ਆਇਡੈਂਟੀਫਿਕੇਸ਼ਨ ਨਿਕਲੀ ਜੇ?
ਨਹੀਂ, ਕੁਛ ਨਹੀਂ, ਕੁਛ ਨਹੀਂ ਨਿਕਲੀ ਇਹ।
ਕੋਈ ਆਧਾਰ ਕਾਰਡ ਵਗੈਰਾ?
ਦੋਸਤੋ, ਹੁਣ ਇੱਥੇ ਕਿਸ ਦਾ ਕਸੂਰ ਹੈ? ਉਸ ਬੱਚੇ ਦਾ ਜਾਂ ਇਸ ਪ੍ਰਵਾਸੀ ਦਾ? ਨਹੀਂ, ਇਹਨਾਂ ਦੋਨਾਂ ਦਾ ਕਸੂਰ ਨਹੀਂ ਹੈ। ਇੱਥੇ ਕਸੂਰ ਸਾਡਾ ਹੈ, ਸਾਡਾ ਪੰਜਾਬੀਆਂ ਦਾ। ਬੱਚੇ ਦਾ ਕਸੂਰ ਨਹੀਂ ਹੈ, ਉਹ ਤਾਂ ਮਾਸੂਮ ਹੈ। ਇਸ ਪ੍ਰਵਾਸੀ ਦਾ ਕਸੂਰ ਵੀ ਨਹੀਂ ਹੈ, ਕਿਉਂਕਿ ਇਹ ਚੀਜ਼ਾਂ ਇਹਨਾਂ ਵਾਸਤੇ ਆਮ ਨੇ। ਤੁਸੀਂ ਡਾਟਾ ਚੈੱਕ ਕਰੋ, ਇਹ ਮਹਿਲਾਵਾਂ ਨਾਲ ਤੇ ਬੱਚਿਆਂ ਦੇ ਨਾਲ ਦਰਿੰਦਗੀ ਵਿੱਚ ਵੈਸੇ ਹੀ ਪਹਿਲੇ ਨੰਬਰ ਤੇ ਹਨ। ਇਸੇ ਕਰਕੇ ਇਹ ਚੀਜ਼ਾਂ ਇਹਨਾਂ ਵਾਸਤੇ ਆਮ ਹਨ। ਇਹ ਸਾਰਾ ਕਸੂਰ ਸਾਡਾ ਪੰਜਾਬੀਆਂ ਦਾ ਹੈ। ਇਹ ਯੂਪੀ ਦੇ ਮਾਨਸਿਕ ਤੇ ਪੇਸ਼ੇਵਰ ਅਪਰਾਧੀ ਕਿਸੇ ਵੱਡੇ ਜ਼ਿਮੀਂਦਾਰ ਜਾਂ ਫੈਕਟਰੀ ਮਾਲਕ ਦੇ ਆਲੇ ਦੁਆਲੇ ਨਹੀਂ ਰਹਿੰਦੇ। ਹਾਂ, ਉਹਨਾਂ ਨੂੰ ਕਮਾ ਕੇ ਜ਼ਰੂਰ ਦੇ ਰਹੇ ਹਨ, ਇਸ ਲਈ ਉਹ ਇਹਨਾਂ ਪੇਸ਼ੇਵਰ ਅਪਰਾਧੀਆਂ ਦੀ ਸਪੋਰਟ ਕਰ ਰਹੇ ਹਨ। ਲੌਜਿਕ ਸਮਝ ਆਉਂਦਾ ਹੈ, ਪਰ ਅਸੀਂ ਗਰੀਬ ਤੇ ਮਿਡਲ ਕਲਾਸ ਪੰਜਾਬੀ, ਜਿਨ੍ਹਾਂ ਦੇ ਆਲੇ ਦੁਆਲੇ ਇਹ ਰਹਿ ਰਹੇ ਹਨ, ਜਿਨ੍ਹਾਂ ਨੂੰ ਇਹ ਬੇਰੁਜ਼ਗਾਰ ਕਰ ਰਹੇ ਹਨ, ਜਿਨ੍ਹਾਂ ਦੇ ਬੱਚਿਆਂ ਨਾਲ ਦਰਿੰਦਗੀ ਕਰ ਰਹੇ ਹਨ, ਉਹਨਾਂ ਨੂੰ ਕਤਲ ਕਰ ਰਹੇ ਹਨ, ਉਹਨਾਂ ਦੇ so called SC, ST, OBC leader ਕਿਉਂ ਚੁੱਪ ਹਨ ਤੇ ਕਿਉਂ ਇਹਨਾਂ ਮਾਨਸਿਕ ਤੇ ਪੇਸ਼ੇਵਰ ਅਪਰਾਧੀਆਂ ਦੀ ਸਪੋਰਟ ਕਰ ਰਹੇ ਹਨ? ਇਹ ਲੌਜਿਕ ਸਮਝਣਾ ਬਹੁਤ ਜ਼ਰੂਰੀ ਹੈ। ਕਿਉਂ ਅਸੀਂ ਗਰੀਬ ਤੇ ਮਿਡਲ ਕਲਾਸ ਪੰਜਾਬੀ ਆਪਣੇ ਪੈਰਾਂ ਤੇ ਆਪ ਕੁਲਹਾੜਾ ਮਾਰ ਰਹੇ ਹਾਂ? ਇਸ ਗੱਲ ਤੇ ਜ਼ਰੂਰ ਗੌਰ ਕਰੋ ਪੰਜਾਬੀਓ, ਤੇ ਜਿੰਨੀ ਛੇਤੀ ਹੋ ਸਕਦਾ ਹੈ, ਇਹਨਾਂ ਮਾਨਸਿਕ ਤੇ ਪੇਸ਼ੇਵਰ ਅਪਰਾਧੀਆਂ ਤੋਂ ਆਪਣੇ ਆਪ ਨੂੰ ਵੀ ਦੂਰ ਕਰੋ ਤੇ ਆਪਣੇ ਨਿੱਕੇ ਨਿੱਕੇ ਮਾਸੂਮ ਬੱਚਿਆਂ ਨੂੰ ਵੀ ਦੂਰ ਰੱਖੋ। ਸਾਵਧਾਨ ਰਹੋ, ਕਿਉਂਕਿ ਇਹ ਦਰਿੰਦਗੀ ਇਹਨਾਂ ਲਈ ਆਮ ਚੀਜ਼ ਹੈ। ਜੇ ਮੇਰੀ ਗੱਲ ਤੇ ਯਕੀਨ ਨਹੀਂ ਹੈ ਤਾਂ ਡਾਟਾ ਚੈੱਕ ਕਰੋ। ਯੂਪੀ, ਬਿਹਾਰ ਜਿਹੜੇ ਲੋਕ ਸਾਡੇ ਆਲੇ ਦੁਆਲੇ ਰਹਿ ਰਹੇ ਹਨ, ਇਹ ਬੱਚਿਆਂ ਨਾਲ ਦਰਿੰਦਗੀ ਤੇ ਮਹਿਲਾਵਾਂ ਨਾਲ ਦਰਿੰਦਗੀ ਦੇ ਵਿੱਚ ਪਹਿਲੇ ਨੰਬਰ ਤੇ ਹਨ। ਸੋ ਮੇਰੀ ਬੇਨਤੀ ਹੈ ਪੰਜਾਬੀਓ, ਤੇ ਖਾਸ ਤੌਰ ਤੇ ਗਰੀਬ ਤੇ ਮਿਡਲ ਕਲਾਸ ਪੰਜਾਬੀਓ, ਸਾਵਧਾਨ ਹੋ ਜਾਓ, ਅਲਰਟ ਹੋ ਜਾਓ। ਇਹ ਤੁਹਾਡੇ ਲਈ ਵੇਕ ਅਪ ਕਾਲ ਹੈ।